ਤਿਆਰੀ ਜਿਹੜੀ ਆ ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਚੱਲ ਰਹੀ ਆ ਬਾਕਸਵਾ ਖੱਲੇਵਲਾਂ ਦੇ ਪਾਲ ਮਿਲ ਕਰਕੇ ਐਸ ਕੇ ਐਮ ਨੌਨ ਪੋਲਿਟিক্যাল ਔਰ ਕਿਸਾਨ ਮਜ਼ਦੂਰ ਮੋਰਚਾ ਜੋ ਪਹਿਲਾਂ ਉਤਰਪਾ ਦੇ 18 ਜਥੇਬੰਦੀਆਂ ਸੀਗੀਆਂ ਲਗਾਤਾਰ ਦਿੱਲੀ ਨੂੰ ਤਿਆਰੀ ਦੇ ਰਹੀਆਂ ਉਹ ਚੱਲ ਰਹੀਆਂ ਨੇ ਜਿਸ ਤਰ੍ਹਾਂ ਨਾ ਪਿਛਲੀ ਵਾਰੀ ਔਕੜਾਂ ਆਈਆਂ ਸੀਗੀਆਂ ਔਰ ਉਹਨਾਂ ਔਕੜਾਂ ਨੂੰ ਪਾਰ ਕੀਤਾ ਔਰ ਉਸ ਅੰਦੋਲਨ ਤੋਂ ਅਸੀਂ ਸਿੱਖਿਆ ਹੋਇਆ ਇਹ ਸਰਕਾਰ ਨੇ ਸਿੱਖਿਆ ਸਰਕਾਰ ਦੀ ਤਿਆਰੀ ਇਹ ਤਾਂ ਸਾਡੀ ਵੀ ਤਿਆਰੀ ਉਸ ਤੋਂ ਵੱਧ ਕੇ ਆ ਤਿਆਰੀ ਜਿਹੜੀ ਆ ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਚੱਲ ਰਹੀ ਆ ਬਖਵਾ ਖ ਲੈਵਲਾਂ ਤੇ ਤਾਲਮਿਲ ਕਰਕੇ ਐਸ ਕੇ ਐਮ ਨਾਨ ਪੋਲਿਟੀਕਲ ਔਰ ਕਿਸਾਨ ਮਜ਼ਦੂਰ ਮੋਰਚਾ ਜੋ ਪਹਿਲਾਂ ਉੱਤਰਪਾ ਦੇ 18 ਜਥੇਬੰਦੀਆਂ ਸੀਗੀਆਂ ਲਗਾਤਾਰ ਦਿੱਲੀ ਨੂੰ ਤਿਆਰੀ ਦੇਣੀ ਆ ਉਹ ਚੱਲ ਰਹੀਆਂ ਨੇ ਔਰ ਅੱਜ ਦੀ ਜੇੜ ਦੇ ਜਿਹੜੇ ਕਿਸਾਨਾਂ ਨੇ ਤਰਪਾਲਾਂ ਆਪਣੀਆਂ ਟਰਾਲੀਆਂ ਦੇ ਪਾਲੀਆਂ ਨੇ ਰਾਸ਼ਨ ਲੈ ਲਿਆ ਵਾ ਔਰ ਜਿਹੜੀ ਕੱਲ ਦੁਪਹਿਰ ਤੋਂ ਬਾਅਦ ਕਲੀ ਵੀ ਜਿਹੜਾ ਮੂਵ ਦਾ ਜਿਹੜਾ ਆਰਡਰ ਆ ਉਹ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵਾ ਉਹ ਦਿੱਤਾ ਜਾ ਸਕਦਾ ਕਿਉਂਕਿ ਕੱਲ 12 ਤਰੀਕ ਦੀ ਮੀਟਿੰਗ ਆ ਲੇਕਿਨ ਜਿਹੜੇ ਕਿਸਾਨਾਂ ਚ ਇਨਾ ਜੋਸ਼ ਆ ਕਿ ਉਹ ਬਾਰਡਰ ਦੇ ਨੇੜੇ ਸਭ ਤੋਂ ਪਹਿਲਾਂ ਪਹੁੰਚਣਾ ਚਾਹੁੰਦੇ ਆ ਔਰ ਜਿਹੜੇ ਉਹ ਬੈਰੀਕੇਡ ਆ ਉਹਨਾਂ ਜਿਸ ਤਰ੍ਹਾਂ ਪਿਛਲੇ ਅੰਦੋਲਨਾਂ ਦੇ ਚ ਚੁੱਕ ਚੁੱਕ ਕੇ ਨਹਿਰ ਸੁੱਟਿਆ ਸੀ ਉਹ ਲਦੀ ਸੁੱਟਿਆ ਸੀਗਾ ਇਸ ਵਾਰ ਜਿਹੜਾ ਵਾ ਪੂਰਾ ਕੁਕਮੈਂਟ ਲੈ ਕੇ ਜੀਸੀਬੀਆਂ ਲੈ ਕੇ ਵੈਲਡਿੰਗ ਸੈੱਟ ਲੈ ਕੇ ਇਹ ਸਾਰਾ ਕੁਝ ਲੈ ਕੇ ਜਿਹੜਾ ਵਾ ਉਹ ਖੱਤਰ ਸਰਕਾਰ ਦੀ ਜਿਹੜੀ ਕੀਤੀ ਮਿਹਨਤ ਆ ਉਹਨੂੰ ਪਾਣੀ ਦੇ ਸਪਲਾਈ ਵਾਸਤੇ ਜਾਣਾ ਵਾ ਔਰ ਦਿੱਲੀ ਨੂੰ ਅੱਗੇ ਮਾਰਚ ਕਰਨਾ। ਕਿੰਨੀਆਂ ਟਰਾਲੀਆਂ ਜਾ ਰਹੀਆਂ? ਆ ਪੰਜਾਬ ਕਿਸਾਨ ਮਜ਼ਦੂਰ ਜਣੀਆਂ ਉਹ 50 ਤੋਂ 55 ਟਰਾਲੀਆਂ ਔਰ ਪਲੱਸ 20 ਤੋਂ 25 ਜਣੀਆਂ ਵਾ ਉਹ ਗੱਡੀਆਂ ਲੈ ਜਾਣਗੇ। ਔਰ ਜਿਹੜੇ ਸਾਡੇ ਦੂਜੇ ਜਿਹੜੇ ਐਸਕੇਮ ਨੂੰ ਪੋਲੀਟਿਕਲ ਦੇ ਨੇ ਉਹ ਆਪਣੇ ਵਕ ਵਕ ਜਿਹੜੇ ਰੂਟਾਂ ਥਾਣੀ ਜਿਹੜੇ ਆ ਉਹ ਰੂਟ ਵੰਡਦੇ ਨੇ ਸ਼ੰਭੂ ਬੈਰੀਅਰ ਖਨੋਰੀ ਪਾਤਣਾ ਔਰ ਮੰਡੀ ਡੱਬ ਵਾਲੀ। ਇਹ ਜਿਹੜੇ ਜਿਹੜੇ ਜਿਹਨੇ ਪੈਂਦਾ ਵਾ ਉਸੇ ਰੂਟ ਤੇ ਜਿਹੜੇ ਆਪਾਂ ਲੋਕ ਜੜਿਆ ਉਹ ਵਾਸਤੇ ਦੇਖੋ ਜਦੋਂ ਲੋਕ ਸ਼ਕਤੀ ਚੱਲਦੀ ਆ ਨਾ ਉਹ ਦੇਖੇ ਸਰਕਾਰਾਂ ਹਵਾ ਚ ਉੱਡ ਜਾਂਦੀਆਂ ਨੇ ਪਿਛਲੀ ਵਾਰ ਵੀ ਉੱਡੀਆਂ ਪਿਛਲੀ ਵਾਰ ਖੱਟੜੀ ਦਾ ਬਿਆਨ ਸੀ ਕਿ ਮੈਂ ਇੱਕ ਬੰਦੇ ਨੂੰ ਅੰਦਰ ਨਹੀਂ ਲੰਘਣ ਦਊਗਾ ਔਰ ਰੋਕ ਨਹੀਂ ਸਕਿਆ ਔਰ ਅੱਜ ਵੀ ਜਿਹੜਾ ਵਾ ਲੋਕਾਂ ਨੇ ਜੋ ਕੰਦਾ ਕੱਢਣ ਡਿਆ ਤੇ ਲੋਕਾਂ ਨੇ ਉਹਦੇ ਪਲਾਨ ਹੁਣ ਤੋਂ ਮਨੋ ਸ਼ੁਰੂ ਕਰਤੇ ਆ ਸਾਡੇ ਨੌਜਵਾਨਾਂ ਨੇ ਇਹ ਅੜੀ ਕੰਦਾ ਨੂੰ ਕਿਤਰਾ ਟਰੈਕਟਰ ਟਰਾਲੀ ਪਾਰ ਕਰਾਉਣੀ ਆ ਇਹ ਸਾਰਾ ਕੁਝ ਜਿਹੜਾ ਵਾ ਜਾਂ ਦੂਜੇ ਰਸਤੇ ਜਿਹੜੇ ਸਾਡੇ ਹਰਿਆਣੇ ਦੇ ਸਾਥੀ ਨੇ ਉਹਨਾਂ ਨੇ ਆਲਟਰਨੇਟਿਵ ਰਸਤੇ ਬਣਾ ਰੱਖੇ ਆ ਲੇਕਿਨ ਸਾਡੀ ਕੋਸ਼ਿਸ਼ ਇਹ ਆ ਕਿ ਜਿਹੜਾ ਰਸਤਾ ਸਰਕਾਰ ਨੇ ਰੋਕਿਆ ਵਾ ਉਹੀ ਤੋੜ ਕੇ ਆਪਾਂ ਨੰਗਣਾ ਸਰਕਾਰ ਨੂੰ ਜਿਤਾਉਣਾ ਕਿ ਜੁੱਡੀ ਮਰਜੀ ਕੰਧ ਪਾਏ ਜਰਮਨ ਦੀ ਦੀਵਾਰ ਖੜੀ ਕਰ ਲਾ ਕਿਸਾਨਾਂ ਦੇ ਰੋਹ ਅਗੇ ਕੋਈ ਰੁਕਣ ਵਾਲੀ ਨਹੀਂ ਦੇਖੋ ਵੀ ਦੇਖੋ ਜੀ ਮੰਗਾਂ ਸਰਕਾਰ ਨੇ ਕਮਿਟਮੈਂਟ ਕੀਤੀ ਭਾਰਤ ਸਰਕਾਰ ਦੀ ਮੋਹਰ ਲਾ ਕੇ ਸਾਨੂੰ ਤਿੰਨ ਵਾਰੀ ਜਿਹੜਾ ਵਾ ਇਹ ਚੀਜ਼ਾਂ ਦਿੱਤੀਆਂ ਵੀ ਕਮਿਟਮੈਂਟ ਕੀਤੀ ਕਿ ਇਹ ਇਹ ਮੰਗਾਂ ਤੁਹਾਡੀਆਂ ਮੰਨ ਲੈਣੀਆਂ ਹੁਣ ਜਿਹੜੀ ਆਰਪਰ ਦੀ ਲੜਾਈ ਹੈ ਕਿ ਮੰਗਾਂ ਮੰਨਣ ਨੂੰ ਆਸ਼ਵਾਸ਼ਣ ਨਹੀਂ ਸਾਨੂੰ ਕੰਕਰੀਟ ਉੱਤੇ ਕਾਨੂੰਨ ਚਾਹੀਦਾ ਵਾ ਜੇ ਐਮਐਸਪੀ ਉੱਤੇ ਕਾਨੂੰਨ ਚਾਹੀਦਾ ਵਾ ਜੇ ਬਿਜਲੀ ਬਿੱਲ 2022 ਆ ਰੱਦ ਚਾਹੀਦਾ ਵਾ ਜੇ ਕਰਜ਼ਾ ਮੁਕਤੀ ਆ ਕਿਸਾਨਾਂ ਮਜ਼ਦੂਰਾਂ ਦੀ ਉਹ ਤੇ ਸਾਨੂੰ ਪੱਕਾ ਠੋਸ ਚਾਹੀਦਾ ਵਾ ਜੇ ਸਾਡਾ ਪੈਸਟੀਸਾਈਡ ਨਖਲੀ ਸਾਡੇ ਦਵਾਈਆਂ ਬੀਜ ਨਖਲੀ ਆਉਂਦੇ ਨੇ ਤਾਂ ਸਾਨੂੰ ਕੰਕਰੀਟ ਐਕਸ਼ਨ ਚਾਹੀਦਾ ਵਾ ਲਖੀਮਪੁਰ ਖੀਦੇ ਸ਼ਹੀਦਾਂ ਨੂੰ ਇਨਸਾਫ ਚਾਹੀਦਾ ਵਾ ਜ਼ਖਮੀਆਂ ਨੂੰ ਮੁਆਵਜ਼ਾ ਚਾਹੀਦਾ ਵਾ ਜਿੰਨੇ ਕੇਸ ਅੰਦੋਲਨ ਦੌਰਾਨ ਪਏ ਆ ਉਹ ਸਾਰੇ ਰੱਦ ਚਾਹੀਦੇ ਨੇ ਇਹ ਸਾਰੀਆਂ ਮੰਗਾਂ ਸੀ ਇਹ ਆਸ਼ਵਾਸ਼ਣ ਤੇ ਨਹੀਂ ਆਇਆ ਕਾ ਹਣਾ ਸਾਡੇ ਕੋਲੋ ਜਨਜਲ ਲਿਖਤੀ ਲਿਖਤੀ ਇਹ ਨਹੀਂ ਪਹਿਲਾਂ ਵੀ ਇਹ ਅਸਵਾਸ਼ਨ ਦਾ ਲਿਖਤੀ ਆ ਗਿਆ ਸਾਡੇ ਕੋਲ ਬਕਾਇਦਾ ਕਾਨੂੰਨ ਬਣ ਕੇ ਨਾਊਗਾ ਉਹਨਾਂ ਚਿਰ ਅਸੀਂ ਉਸ ਨੂੰ ਮੰਨਾਂਗੇ ਵੀ ਇਹ ਅਸਵਾਸ਼ਨ ਨਹੀਂ ਹੈ ਝੂਠਾ ਵਾ ਕੀ ਨਾ ਮੈਂ ਮਨਜੀਤ ਸਿੰਘ ਪਿੰਡ ਪਸੰਦਕੋਟ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ মিডিਆ ਮੈਨੇਜਰ ਪੰਜਾਬ ਜਿਸ ਤਰ੍ਹਾਂ ਨਾ ਪਿਛਲੀ ਵਾਰੀ ਔਕੜਾਂ ਆਈਆਂ ਸੀਗੀਆਂ ਔਰ ਉਹਨਾਂ ਔਕੜਾਂ ਨੂੰ ਪਾਰ ਕੀਤਾ ਔਰ ਉਸ ਅੰਦੋਲਨ ਤੋਂ ਅਸੀਂ ਸਿੱਖਿਆ ਹੋਇਆ ਜੇ ਸਰਕਾਰ ਨੇ ਸਿੱਖਿਆ ਸਰਕਾਰ ਦੀ ਤਿਆਰੀ ਹੈ ਤਾਂ ਸਾਡੀ ਵੀ ਤਿਆਰੀ ਉਸ ਤੋਂ ਵੱਧ ਕੇ ਆ ਉਹ ਔਕੜਾਂ ਨਾ ਪਿਛਲੀ ਵਾਰੀ ਸਾਡੇ ਅੱਗੇ ਅੜ ਸਕੀਆਂ ਸੀ ਔਰ ਨਾ ਕਿਸਾਨਾਂ ਦੇ ਜੋਸ਼ ਅੱਗੇ ਐਰ ਕਾ ਅੜ ਸਕਣਗੀਆਂ ਸਾਡੇ ਨੌਜਵਾਨ ਕਿਸਾਨਾਂ ਨੇ ਸਾਡੇ ਨੌਜਵਾਨ ਬੱਚਿਆਂ ਨੇ ਉਸ ਦੀ ਵੀ ਤਿਆਰੀ ਕੀਤੀ ਹੋਈ ਆ ਔਰ ਉਸ ਉਸ ਔਕੜ ਨੂੰ ਪਾਰ ਕਰਨ ਤੇ ਸਾਨੂੰ ਕੋਈ ਮੁਸ਼ਕਲ ਨਹੀਂ ਆਏਗੀ ਅਸੀਂ ਮਿਹਨਤ ਕਾਛ ਲੋ ਗਿਆ ਅਸੀਂ ਉਹੀ ਔਕੜਾਂ ਬਣਾਉਣ ਵਾਲੇ ਲੋਕ ਆ ਉਹ ਸਾਡੀਆਂ ਪੈਦਾ ਕੀਤੇ ਹੋਏ ਹੀ ਬੈਰੀਕੇਡ ਨੇ ਮਜ਼ਦੂਰਾਂ ਦੇ ਕਿਸਾਨਾਂ ਦੇ ਪੈਦਾ ਕੀਤੇ ਹੋਏ ਹੀ ਨੇ ਇਸ ਕਰਕੇ ਸਾਨੂੰ ਉਹਨਾਂ ਨੂੰ ਲਾਂਬੇ ਕਰਨ ਚ ਕੋਈ ਔਕੜ ਨਹੀਂ ਆਈ ਇੱਥੇ ਟੈਂਕੀਆਂ ਵੀ ਫੁੱਲ ਕਰ ਲੀਆਂ ਨੇ ਤੇ ਡਰਮ ਵੀ ਵਿੱਚ ਰੱਖ ਲਏ ਨੇ ਇਹ ਜਿਹੜੀਆਂ ਨੇ ਸਰਕਾਰ ਦੀ ਬੋਖਲਾਠ ਦਾ ਨਤੀਜਾ ਸਰਕਾਰ ਆਪਣੀ ਹਾਰ ਮੰਨ ਚੁੱਕੀ ਆ ਇਹ ਸਰਕਾਰ ਦੀ ਹਾਰ ਦਾ ਰਿਜ਼ਲਟ ਆ ਕਿ ਉਹਨਾਂ ਨੇ ਇਹੋ ਜਿਹੀਆਂ ਹਰਕਤਾਂ ਦੇ ਉੱਤਰ ਆਈ ਆ ਸਾਨੂੰ ਸਾਡੇ ਕੋਲ ਉਸ ਦੇ ਇੰਤਜ਼ਾਮ ਹੈਗੇ ਨੇ ਅਸੀਂ ਉਸ ਦੇ ਅਲਟਰਨੇਟ ਕਰ ਲਏ ਨੇ ਸਾਡੀਆਂ ਟਰਾਲੀਆਂ ਦੇ ਵਿੱਚ ਡਰਮ ਤੇਲ ਦੇ ਵੀ ਪਏ ਨੇ ਟੈਂਕੀਆਂ ਵੀ ਖਾਲੀ ਮੈਂ ਮੁਖ्तार ਸਿੰਘ ਉਗਰੇਵਾਲ ਪੰਜਾਬ ਕਿਸਾਨ ਮਜੂਰ ਯੂਨੀ ਕੋਰ ਕਮੇਟੀ ਮੈਂਬਰ ਪੰਜਾਬ ਇਹ ਐਲਾਨ ਜਿਹੜਾ ਵਾ ਇਹ ਮਜਬੂਰੀ ਆ ਜੀ ਐਲਾਨ ਸਾਡੀ ਮਜਬੂਰੀ ਆ ਕਿਉਂਕਿ ਮੈਂ ਅੱਗੇ ਕਈ ਵਾਰ ਕਿਹਾ ਵਾ ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਨਾ ਇਹ ਪਰਜਾ ਦਾ ਪਿਤਾ ਹੁੰਦਾ ਤੇ ਜੇ ਪਰਜਾ ਦਾ ਪਿਤਾ ਇੱਕ ਪਿਤਾ ਹੀ ਆਪਣੇ ਬੱਚਿਆਂ ਨਾਲ ਵਾਅਦੇ ਕਰਕੇ ਮੁੱਕਰ ਜਾਊਗਾ ਤੇ ਫਿਰ ਉਹਨਾਂ ਦੀ ਰਾਖੀ ਆਪਣੀ ਪਰਜਾ ਦੀ ਰਾਖੀ ਕੌਣ ਕਰੂਗਾ ਇਹ ਮੰਗਾ ਦਿੱਲੀ ਸਾਰੀਆਂ ਮੰਨੀਆਂ ਨੇ ਗੁਰੂ ਨਾਨਕ ਦੇਵ ਜੀ ਦੇ avatars ਰੂਪ ਤੇ ਸਤਕਾਰਯੋਗ ਨਰਿੰਦਰ ਮੋਦੀ ਨੇ ਇਹ ਮੰਗਾ ਸਾਰੀਆਂ ਮੰਨ ਲਈਆਂ ਸੀਗੀਆਂ ਪਰ ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਚੋਰ ਮੋਰੀ ਦਰਵਾਜ਼ੇ ਥਾਣੀ ਦੁਬਾਰਾ ਫੇਰ ਉਹਨਾਂ ਨੂੰ ਮੁੱਕਰ ਕੇ ਉਹਨਾਂ ਨੂੰ ਦੁਬਾਰਾ ਫੇਰ ਮਲਪਬਲੇ ਲਾਗੂ ਕੀਤਾ ਜਾ ਰਿਹਾ ਵਾ ਜਿਵੇਂ ਕਿ ਮੰਗੀਆਂ ਹੋਈਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਵਾ ਉਹਨਾਂ ਨੂੰ ਲਾਗੂ ਨਹੀਂ ਕੀਤਾ ਦੁਬਾਰਾ ਲੋਕਾਂ ਉੱਤੇ ਫੇਰ ਲੱਦਿਆ ਜਾ ਰਿਹਾ ਹੈ